NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੁਮਾਣਾ। ਕੌੜਾ ਖਾਨਦਾਨ ਦੇ ਸਾਲਾਨਾ ਸਮਾਗਮ ਸੰਬੰਧੀ ਕੌੜਾ ਖਾਨਦਾਨ ਦੇ ਕੋਰ ਕਮੇਟੀ ਦੀ ਮੀਟਿੰਗ 18 ਜਨਵਰੀ ਦਿਨ ਐਤਵਾਰ ਨੂੰ 12 ਵਜੇ ਦੁਪਹਿਰ ਬਗੀਚੀ ਮੰਦਰ ਰਾਏਕੋਟ ਵਿਖੇ ਪ੍ਰਧਾਨ ਸ਼੍ਰੀ ਰਾਕੇਸ਼ ਕੌੜਾ ਦੀ ਪ੍ਰਧਾਨਗੀ ਹੇਠ ਹੋਵੇਗੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਮੇਟੀ ਦੇ ਜਨਰਲ ਸਕੱਤਰ ਸ਼੍ਰੀ ਸੁਸ਼ੀਲ ਕੌੜਾ ਨੇ ਦੱਸਿਆ ਕਿ ਸਾਲਾਨਾ ਸਮਾਗਮ ਦੀ ਮਿਤੀ 8 ਫਰਵਰੀ ਦਿਨ ਐਤਵਾਰ ਸੰਬੰਧੀ ਕਮੇਟੀ ਵੱਲੋਂ ਪਹਿਲਾਂ ਹੀ ਫੈਸਲਾ ਲੈ ਲਿਆ ਗਿਆ ਸੀ ਅਤੇ ਅਗਲੇ ਐਤਵਾਰ ਨੂੰ ਹੋਣ ਜਾ ਰਹੀ ਮੀਟਿੰਗ ਵਿੱਚ ਸੱਦਾ ਪੱਤਰ ਛਪਵਾਉਣ, ਸਮਾਗਮ ਦੀਆਂ ਤਿਆਰੀਆਂ ਸੰਬੰਧੀ ਡਿਊਟੀਆਂ ਲਗਾਉਣ ਅਤੇ ਹੋਰ ਫੁੱਟਕਲ ਮੁੱਦਿਆਂ ਤੇ ਵਿਚਾਰਾਂ ਹੋਣਗੀਆਂ, ਤਾਂ ਜੋ ਪਿਛਲੇ ਸਮਾਗਮਾਂ ਦੀ ਤਰ੍ਹਾਂ ਇਹ ਸਮਾਗਮ ਵੀ ਸ਼ਾਨੋ ਸ਼ੌਕਤ ਨਾਲ ਸੰਪੂਰਨ ਹੋ ਸਕੇ। ਸ਼੍ਰੀ ਸੁਸ਼ੀਲ ਕੌੜਾ ਨੇ ਹੋਰ ਦੱਸਿਆ ਕਿ ਤਲਵੰਡੀ ਕਲਾਂ ਵਿਖੇ ਸਥਿਤ ਕੌੜਾ ਖਾਨਦਾਨ ਦੇ ਵੱਡ ਵਡੇਰਿਆਂ ਦੀਆਂ ਸਮਾਧਾਂ ਅਤੇ ਪਿੰਡ ਸਿਲੋਆਣੀ ਵਿਖੇ ਸਤੀ ਮਾਂ ਉੱਤਮ ਸਤੀ ਸਤਵੰਤੀ ਜੀ ਦੀ ਸਮਾਧ ਤੇ ਸਾਲਾਨਾ ਸਮਾਗਮ ਦੌਰਾਨ ਦੇਸ਼ ਵਿਦੇਸ਼ ਤੋਂ ਕੌੜਾ ਖਾਨਦਾਨ ਦੇ ਵੱਡੀ ਗਿਣਤੀ ਵਿੱਚ ਲੋਕ ਆ ਕੇ ਨਤਮਸਤਕ ਹੁੰਦੇ ਹਨ ਅਤੇ ਉਹਨਾਂ ਦੀ ਆਸਥਾ ਹੈ ਕਿ ਇਹਨਾਂ ਥਾਵਾਂ ਤੇ ਸੱਚੇ ਮਨੋਂ ਮੰਗੀ ਗਈ ਹਰ ਇੱਕ ਮਨੋਕਾਮਨਾ ਪੂਰਨ ਹੁੰਦੀ ਹੈ।